ਔਰਗੈਂਜਾ, ਕਰੇਪ, ਸਿਮਰ, ਜਿੰਮੀ ਚੂ, ਕੱਪੜੇ ਚੱਲ ਰਹੇ ਪੰਜ।
ਠੀਕ।
ਕੱਪੜੇ ਮੁੜ ਮੁੜ ਇਹੀ ਆਈ ਜਾਣੇ ਆ।
ਠੀਕ। ਇਹ ਦੇਖੋ ਤਾਈ, ਉਹ ਦੇਖੋ ਬਲੈਕ ਸੂਟ ਹੈ ਗੱਲ। ਲੈ ਹੱਦ ਹੋ ਗਈ, ਦੇਖੋ ਤਾਈ, ਇੱਕ ਵਾਰੀ ਹੋਰ ਦੇਖ ਲਓ ਪੱਲੇ ਪੁੱਲੇ ਇਹਦੇ ਕਲਰ ਗੈਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਹੀ ਅੱਜ ਦਾ ਬਲੌਗ ਸ਼ੁਰੂ ਕਰਨ, ਤੇ ਤੁਹਾਨੂੰ ਪਤਾ ਹੀ ਹੈ, ਤੁਸੀਂ ਪਿਛਲਾ ਬਲੌਗ ਵੇਖ ਰਹੇ ਆ ਵੀ ਸਾਡੀ ਸਲਾਹ ਬਣ ਗਈ ਤੀ ਵੀ ਆਪਾਂ ਨੇ ਜਾ ਕੇ ਆਉਣਾ ਮੁੱਲਾਂ ਪਰ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਜੀ ਵੀਰ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਅੱਜ ਜੱਸ ਕਰਨ ਵੀ ਘਰੇ ਤਾਂ ਤੁਹਾਨੂੰ ਪਤਾ ਜੀ ਪਿਛਲੇ ਬਲੌਗ 'ਚ ਆਪਣੀ ਸਲਾਹ ਇਹ ਬਣੀ ਤੀ ਵੀ ਅੱਜ ਮੁੱਲਾਂਪੁਰ ਨੂੰ ਚੱਲਦੇ ਆਂ, ਵੀ ਜੇ ਅੱਜ ਛੁੱਟੀ ਹੈ, ਮੈਂ ਵੀ ਘਰੇ ਤਾਂ ਜੱਸ ਕਰਨ ਦੀ ਵੀ ਛੁੱਟੀ ਕਰਾਈ ਹੈ ਵੀ ਚਲੋ ਜੱਸ ਕਰਨ ਨੂੰ ਕੱਪੜੇ ਦਵਾਉਣੇ, ਫਿਰ ਬੜੇ ਛੋਟੇ ਆ ਜਾਂਦੇ, ਕਿਉਂ ਨਾ ਅੱਜ ਗੈਲ ਲੈ ਕੇ ਜਾਏ ਆਈਏ, ਘੰਟਾ ਕੁ ਕੱਪੜੇ ਦਵਾ ਦਈਏ ਜੱਸ ਕਰਨ। ਅਤੇ ਬਾਕੀ ਗੱਲਬਾਤ ਮੈਂ ਵੀ ਲੈਣੇ ਆ ਜੀ, ਅਤੇ ਮਨਜੀਤ ਨਾ ਮਤਲਬ ਕਹਿਣ ਦਾ ਵੀ ਮਨਜੀਤ ਕਹਿੰਦੀ ਐਂ ਕਹੋ ਵੀ ਸ਼ੋਪਿੰਗ ਕਰਨ ਚੱਲੇ ਆਂ।
ਵੀ ਗੁਰਦੁਆਰੇ ਹੀ ਕੱਪੜਿਆਂ
ਚਲੋ ਭਾਈ ਸ਼ੋਪਿੰਗ ਕਹਿ ਲਓ, ਸ਼ੋਪਿੰਗ 'ਤੇ ਮੈਂ ਡਰਦਾ।
ਕਰਾਈ ਹੋਈ ਛੁੱਟੀ ਕਿਉਂਕਿ ਸਾਡੇ ਗੁਰਦੁਆਰੇ ਵਿੱਚ ਅਖੰਡ ਪਾਠ।
ਨਹੀਂ ਨਹੀਂ, ਛੁੱਟੀ ਤਾਂ ਤਾਂ ਕਰਾਈ ਤੀ ਜੀ, ਛੁੱਟੀ ਤਾਂ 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 ਕਰਾਈ ਤੀ ਵੀ ਅੱਜ ਨਾ ਆਪਣੇ ਪਿੰਡ ਤੁਹਾਨੂੰ ਪਤਾ ਵੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ 'ਤੇ ਸਾਲਾਨਾ ਅਖੰਡ ਪਾਠ ਤਾ ਜੀ, ਜਿਹੜਾ ਹਰ ਸਾਲ ਬਾਅਦ ਕਰਾਉਂਦੇ। ਲਓ ਜੀ, ਪਹਿਲਾਂ ਤਾਂ ਮਿਲੋ ਮਨਜੀਤ ਨੂੰ। ਹੋਰ ਜੀ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਬੀਬਾ ਭੱਠਲ ਹੋ ਗਈ ਤਿਆਰ, ਚੱਲਦੇ ਹੁਣ।
ਅਸੀਂ ਛੁੱਟੀ ਐਵੇਂ ਨਹੀਂ ਕਰਾਉਂਦੇ ਜੀ, ਕਿਉਂਕਿ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਸੀਗਾ ਤੇ ਸਾਰੇ ਬੱਚਿਆਂ ਨੇ ਹੀ ਕੀਤੀ ਹੋਈ।
ਅਤੇ ਵੀ ਵੀ ਹਾਂ ਜੀ, ਹਾਂ ਹਾਂ, ਕਿਉਂਕਿ ਇਹ ਅੱਜ ਵੈਸੇ ਕਹਿ ਵੀ ਰਹੇ ਤੇ ਸਾਰੇ ਕਹਿੰਦੇ ਵੀ ਬੱਚਿਆਂ ਦਾ ਬੱਚਿਆਂ ਕਰਕੇ ਹੀ ਅੱਜ ਰੌਣਕ ਘੱਟ ਤੀ, ਕਿਉਂ ਅੱਧੇ ਬੱਚੇ ਤੇ ਪੂਰਾ ਫੁੱਲ ਨਹੀਂ ਤੇ।
ਜਿਹੜੇ ਬੜੇ ਤੇ ਬੜੇ ਘੱਟ ਸੀਗੇ ਨਾ ਅੱਜ, ਛੋਟੇ ਹੈ।
ਹਾਂ ਬੜੇ ਹਾਂ ਵੀ ਜਿਹਦੇ ਕਰਕੇ ਜੀ ਅੱਗੇ ਤੇ ਹੁਣ ਜਿਹੜੀ ਤਰੀਕ ਰੱਖੂਗੇ ਕਦੇ ਵੀ ਐਕਣਾ ਦਾ ਕੋਈ ਅਖੰਡ ਪਾਠ ਹੈ ਜਾਂ ਕੁਛ ਵੀ ਹੈ, ਤਾਂ ਕਹਿੰਦੇ ਵੀ ਉਹਦੀ ਦੇਖ ਕੇ ਮਹਾਂ ਬਾਈ ਬਾਰ ਐਤਵਾਰ ਵਿੱਚ ਕਰ ਲਿਆ ਕਰੋ, ਠੀਕ ਨਹੀਂ?
ਹੂੰ।
ਉਹ ਕਹਿੰਦੇ ਬਾਈ ਗੱਲ ਤੁਹਾਡੀ ਠੀਕ ਹੈ, ਮਹਾਂ ਬਈ ਗਾਹਾਂ ਨੂੰ ਸੋਚਿਓ ਜ਼ਰੂਰ ਵੀ ਜਿਹਦੇ ਨਾਲ ਵੀ ਕਿਆ ਸਾਨੂੰ ਫਾਇਦਾ ਏ, ਵੀ ਚਲੋ ਬੱਚਿਆਂ ਲਈ ਹੁੰਦਾ, ਬੱਚੇ ਸੇਵਾ ਕਰ ਲੈਂਦੇ, ਬੱਚਿਆਂ ਦਾ ਮਨ ਪੂਰਾ ਹੋ ਜਾਂਦਾ ਨੱਟ।
ਤੇ ਹੁਣ ਹੋ ਵੀ ਆਖਰੀ ਸੀਗਾ ਨਾ, ਹੁਣ ਇਸ ਤੋਂ ਬਾਅਦ ਕੋਈ
ਹਾਂ, ਮਤਲਬ ਕਿ ਸਾਲ ਦਾ ਸਾਲਾਨਾ ਅਖੰਡ ਪਾਠ ਤਾ ਜੀ ਇਹ ਆਖਰੀ ਤਾਂ ਕਾਹਨੂੰ ਹੈ ਜੀ, ਤਿੰਨ ਚਾਰ ਹੋਰ ਆ ਰਹੇ ਅੱਗੇ।
ਹੂੰ।
ਚਲੋ ਜਿਹੜਾ ਇਹ ਅਖੰਡ ਪਾਠ ਤਾ ਨਾ, ਇਹ ਸਾਰੇ ਪਿੰਡ ਦਾ ਆਪਣਾ ਸਾਂਝਾ ਤਾ ਜੀ, ਐ ਨਹੀਂ ਹੈ ਵੀ ਇਹ ਕਿਸੇ ਨੇ ਕਰਾਇਆ ਆਪਣੇ ਕਿੰਨੀ ਆਪਣੀ ਖੁਸ਼ੀ ਤੋਂ ਕਰਾਇਆ, ਨਹੀਂ, ਇਹ ਸਰਬ ਸਾਂਝਾ ਤਾ ਜੀ ਨਗਰ ਖੇੜੇ ਦਾ। ਅਤੇ ਚਲੋ ਠੀਕ ਹੈ ਜੀ, ਨਗਰ ਦਾ ਜੀ। ਅਤੇ ਚਲੋ ਠੀਕ ਹੈ ਜੀ, ਹੁਣ ਚੱਲਦੇ ਹਾਂ ਫਿਰ ਜਾ ਕੇ ਉੱਥੇ ਮਿਲਦੇ ਹਾਂ, ਦੇਖਦੇ ਹਾਂ ਅੱਜ ਬਿੰਦਰ ਦੇ ਮੂਹਰੇ ਕਿੰਨੇ ਕੁ ਪੈਣੇ ਆ। ਅਤੇ ਬਾਕੀ ਬੀਬਾ ਬੈਗ ਤਾਂ ਤੇਰਾ ਉਹ ਪੌੜੀਆਂ ਪਰ ਰੁਲਦਾ।
ਕੋਈ ਗੱਲ ਨਹੀਂ, ਘਰੇ ਹੀ ਆਪਣੇ।
ਅੱਛਾ, ਘਰੇ ਹੀ ਹੈ, ਘਰ 'ਚ ਹੈ, ਠੀਕ ਹੈ ਗੱਲ ਐ ਤਾਂ। ਅੱਜ ਮੇਰਾ ਚੁੱਪ ਜਾ ਜੀ, ਮੇਰੇ ਉਦਾਸੀ ਚਿਹਰੇ 'ਤੇ ਤੁਸੀਂ ਦੇਖ ਕੇ ਪੜ੍ਹ ਸਕਦੇ ਹੋ ਉਦਾਸੀ ਚਿਹਰੇ ਦੀ, ਫਿਰ ਖੁਸ਼ੀ ਹੈ ਜੀ। ਅਤੇ ਮਿਲੋ ਜੀ ਜੱਸ ਕਰਨ ਨੂੰ। ਜੱਸ ਕਰਨ ਥੋੜ੍ਹਾ ਕੁ ਉਦਾਸ ਹੈ ਅੱਜ ਹੋਇਆ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਦੱਸ ਦਿੰਦਾ ਕਾਰਨ ਕਿਆ, ਇਹ ਕਹਿੰਦਾ ਵੀ ਹੁਣ ਇਹ ਲੱਗ ਗਿਆ ਤਾਂ ਜੀ ਪਤੰਗ ਉਡਾਉਣਾ, ਇਹਨੂੰ ਐਂ ਵੀ ਵੀ ਅੱਜ ਜੇ ਛੁੱਟੀ ਹੋ ਵੀ ਗਈ ਮੈਂ ਥੋੜ੍ਹਾ ਕੁ ਇੰਜੋਏ ਕਰ ਲਵਾਂ, ਨੱਚ ਟੱਪ ਲਵਾਂ, ਕੁੱਦ ਲਵਾਂ।
ਕਿਹਦਾ ਥੱਕਦੇ ਹੀ ਨਹੀਂ ਹੈਗੇ।
ਹਾਂ, ਥੱਕਦੇ ਤਾਂ ਹੈ ਹੀ ਨਹੀਂ ਹੈ, ਕਿੱਥੇ ਹੈ ਤੇ ਗੱਲਬਾਤ ਇਸ ਤਰ੍ਹਾਂ ਇਹ ਕਹਿੰਦਾ ਮੈਨੂੰ ਉਰੀ ਛੱਡ ਜਾਓ, ਹੁਣ ਕੱਪੜੇ ਤਾਂ ਇਹਦੇ ਲੈਣੇ ਆ, ਫਿਰ ਕੱਲ੍ਹ ਨੂੰ ਮੈਂ ਗੇੜੇ ਮਾਰੀ ਜਾਊਂਗਾ ਜੀ। ਹੁਣ ਮੈਂ ਸੋਚਿਆ ਵੀ ਅੱਜ ਚੱਲ ਅੱਧੇ ਦਿਨ ਦਾ ਲੰਘੇ ਗਿਆ, ਵੀ ਦੋ ਘੰਟਿਆਂ ਦਾ ਦਿਨ ਰਹਿ ਗਿਆ, ਕਿਉਂ ਨਾ ਇਹਨਾਂ ਦੀ ਸ਼ੋਪਿੰਗ ਕਰਾ ਲਿਆ ਨਾ, ਫਿਰ ਕੱਲ੍ਹ ਨੂੰ ਫੇਰ ਮੈਨੂੰ ਬੁਲਾਉਂਗੇ ਦੁਕਾਨ ਤੋਂ, ਉੱਧਰ ਮੇਰਾ ਕੰਮ ਹੈ ਜੀ, ਦੋ ਟਰੈਕਟਰ ਖੜ੍ਹੇ ਆ। ਠੀਕ ਨਹੀਂ ਕਰਨ ਤਾਂ ਸੋਚਿਆ ਅਸੀਂ, ਠੀਕ ਹੈ ਪੁੱਤ, ਠੀਕ ਹੈ ਨਾ? ਨਾਲੇ ਮੇਰੇ ਪੁੱਤ ਦੀ ਦੱਸਿਓ ਵੀ ਅੱਜ ਪੱਗ ਬੰਨੀ ਵੀ ਕਿੱਦਾਂ ਲੱਗ ਰਿਹਾ ਜੀ ਮੇਰਾ ਪੁੱਤ। ਇੱਥੇ ਤੇ ਕਿਆ ਖੜਾ ਜਿਹਾ ਹੋ ਗਿਆ। ਅੱਛਾ, ਪੱਗ ਦਾ ਡਿਜ਼ਾਈਨ ਹੈ ਇੱਦਾਂ ਦਾ ਜੀ।
ਡਿਜ਼ਾਈਨ ਤਾਂ ਤੁਹਾਨੂੰ ਨਹੀਂ ਪਤਾ ਹੈਗਾ ਵੀ ਕਿਹੜਾ ਡਿਜ਼ਾਈਨ ਪੈਂਦਾ ਹੈ।
ਹਾਂ ਚਲੋ ਚਲੋ ਠੀਕ ਹੈ ਜੀ।
ਦੋ ਦਿਨ ਪੱਟ ਕੇ ਪਾ ਲੈਣ ਦਾ ਵਿੱਚ।
ਹੂੰ ਅੱਛਾ, ਪੇਚੇ ਥੱਲੇ ਪੜ ਕੇ ਹੀ ਬੰਨੇ ਵੇ। ਲੋ ਜੀ, ਮੈਂ ਤਾਂ ਆ
ਹੂੰ ਨਾ ਨਾ ਨਾ, ਬੰਨੇ ਵੇ ਨਹੀਂ ਹੈ, ਤੈਅ ਲਾ ਕੇ ਇੱਕ ਵਿੱਚ ਪਾਇਆ ਵਾ, ਫਿਰ ਉਹਦੇ ਉੱਪਰ ਨੂੰ ਦੂਆ ਬੰਨਿਆ ਵਾ।
ਹੂੰ ਅੱਛਾ ਰੱਖਿਆ ਵਾ। ਵਜਨ ਤਾਂ ਹੋ ਗਿਆ ਜੀ ਸਰੀਰ ਪਰ, ਸਰੀਰ ਤਾਂ ਕਸੋ ਹੋ ਗਿਆ ਉਨਾ ਹੀ। ਦੇਖ ਲਓ ਜੀ, ਮੇਰਾ ਇੰਨੇ ਕੁ ਤੀ ਸਿਰ ਬਹੁਤ ਦੁਖਦਾ ਪੱਗ ਕਦੇ ਕਦੇ।
ਹੁਣ ਕਿਆ ਹੋਇਆ, ਫੈਂਸੀ ਬੰਦੇ ਆ ਉਹ।
ਹੂੰ ਹਾਂ ਬਾਈ, ਇਹ ਨਾਲ ਇਹ ਨਾਲ ਉਹ ਸ਼ੁਰੂ ਤੇ ਲੱਗਿਆ ਨਾ ਬੰਨਣਾ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈ ਨਾ। ਅਸੀਂ ਚਲੋ ਐਂ ਵੀ ਬਸ ਬਸ ਜਿਹੜੇ ਹੁਣ ਦੇ ਆ ਜੀ ਉਹ ਤਾਂ ਬੰਨ੍ਹਦੇ ਇੱਦਾਂ ਹੀ ਹੈ, ਅਤੇ ਅਸੀਂ ਲੱਗੇ ਬੰਨਣ ਬਾਅਦ 'ਚ ਜੀ, ਜਦੋਂ ਪੜ੍ਹ ਪੁੜ੍ਹ ਲਏ ਦਸ ਕਰ ਲਈਆਂ ਜੀ।
ਮੁੰਡੇ ਬੰਦੇ ਹੀ ਇਹੀ ਆ। ਇਹਨਾਂ ਦਾ ਸਿੰਪਲ ਪੱਗ ਬੰਨਣੀ ਐ ਹੋ ਜਾਂਦੀ, ਪਤਾ ਨਹੀਂ ਵੀ ਕਿਹੜਾ ਪਹਾੜ ਤੋੜ ਲਿਆ।
ਹੂੰ ਨਾ ਪਹਾੜ ਅਸੀਂ ਕਾਹਨੂੰ ਤੋੜਨੇ ਆ, ਪਰ ਪਹਾੜ ਤਾਂ ਇਹਨਾਂ ਦਾ ਕੰਮ ਹੈ ਤੋੜਨਾ, ਇਹਨਾਂ ਨੇ ਤੋੜੇ ਵੀ ਹੈ।
ਹੂੰ ਚਲੋ ਫਿਰ ਹੁਣ ਮੈਂ ਲੇਟ ਨਹੀਂ ਹੋਣਾ ਚਾਹੁੰਦੀ ਅੱਜ।
ਹਾਂ, ਅੱਜ ਲੇਟ ਹੈ ਨਾ ਕਾਹਨੂੰ ਹੋਣਾ, ਅੱਜ ਮੈਂ ਪੈਰ ਮਲਨੇ ਨਾ ਜੀ, ਕਿਉਂ ਮੈਨੂੰ ਮਸਾਲਾ ਤਾਂ ਚੂਨਾ ਤਾਂ ਮੈਨੂੰ ਲੱਗਣਾ, ਮੇਰੀ ਜੇਬ ਨੂੰ ਚੂਨਾ।
ਹਾਂ, ਮਲੀ ਜਾਓ, ਮੈਨੂੰ ਪਤਾ ਕੋਈ ਚੱਕਰ ਨਹੀਂ ਹੈਗਾ। ਫਿਰ ਮੈਨੂੰ ਨਹੀਂ ਕਹਿਣਾ ਜਾ ਕੇ ਦੇ ਆਹ ਕਮੀਜ਼, ਮੈਂ ਤਾਂ ਕਹਿਣਾ ਚੱਕ ਲਓ ਪਈ।
ਹੂੰ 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 ਐਂ ਜੇ ਬਹੁਤ ਕਰੀ ਜਾਂਦੀਆਂ ਇਹ ਨਾ, ਪਰ ਉਹ ਹੈ ਜੀ ਭੈਣੋ ਮੇਰੀ, ਉਹ ਥੋੜ੍ਹਾ ਹੈਗਾ ਥੋੜ੍ਹਾ ਕੁ ਜਦ ਨਾ ਇਹੋ ਜਿਹੇ ਕੰਮ ਹੁੰਦੇ ਫਿਰ ਤੁਸੀਂ ਸਾਨੂੰ ਨਾ ਐਂ ਹੀ ਕਹਿੰਦੇ ਤੁਸੀਂ ਸਾਰੇ ਵੀ ਸਾਰੇ ਇੱਕ ਘਰਾਂ ਦੀ ਕਹਾਣੀ ਇਹੀ ਹੈ ਜੀ, ਵੀ ਬ- ਜਦੋਂ ਬੰਦੇ ਕਹਿ ਦਿੰਦੇ ਰਹਿਣ ਦਿਓ ਫੇਰ ਜਾ ਆਉਂਗੇ ਮਹੀਨੇ ਤੱਕ, ਫਿਰ ਕਹਿ ਦਿੰਦੇ ਕੋਈ ਨਹੀਂ, ਫਿਰ ਸਾਨੂੰ ਨਾ ਕਿਹੋ ਜਿਹਾ ਕੋਈ ਪ੍ਰੋਗਰਾਮ ਆ ਗਿਆ, ਫਿਰ ਦ- ਕੱਪ ਸਾਨੂੰ ਤਾਂ ਐਂ ਕਹਿ ਦਿੰਦੇ ਤੁਸੀਂ ਔਡਰ ਮਾਰ ਦਿੰਦੇ ਲਿਆਓ ਬਈ ਕੱਪੜੇ ਮੈਂ ਨਹਾ ਲਵਾਂ, ਲਿਆਓ ਬਈ ਕੱਪੜੇ, ਫਿਰ ਕਹਿੰਦੇ ਕਿਆ ਦਊਂਗੇ ਅਸੀਂ ਤੁਹਾਨੂੰ ਕੱਪੜੇ, ਫਿਰ ਸਾਨੂੰ ਨਾ ਖਰੀਆਂ ਖਰੀਆਂ ਸੁਣਾਉਣ ਲੱਗ ਜਾਂਦੀ ਮਨਜੀਤ।
ਹਾਂ ਫਿਰ ਠੀਕ ਹੈ,
ਮੈਂ ਉਹ ਗੱਲ ਕਰਦਾ ਜੀ।
ਠੀਕ ਹੈ ਫਿਰ।
ਹਾਂ
ਬੰ- ਕੱਪੜਾ ਹੋਵੇ ਬੰਦਾ ਫੜਾ ਤਾਂ ਦਿੰਦਾ ਚੱਕ ਕੇ, ਫਿਰ ਐਂ ਤਾਂ ਨਹੀਂ ਸੋਚਦਾ ਵੀ ਕੱਲ੍ਹ ਆਹ ਪਾਈ ਤੀ, ਉੱਦਣ ਵੀ ਆਹ ਪਾਈ ਤੀ, ਅੱਜ ਫੇਰ ਆਹੀ ਪਾਣੀ।
ਹੂੰ ਨਾ ਜੇ ਗੱਲ ਕਰੇ ਵੀ ਉਹ ਦੋ ਲਵਾਰੀਆਂ ਪਈਆਂ, ਉਹ ਖਾਲੀ ਉਹ ਖੜੀਆਂ ਕਰੀ ਵੀ ਅੰਦਰ ਹੀ। ਹੈਂ।
ਉਹਨਾਂ ਵਿੱਚ ਤੇ ਘਰਾਂ ਨੂੰ ਵੀ ਪੈ ਰਹੇ ਨਾ, ਜਿਹੜੇ ਪੁਰਾਣੇ ਹੁੰਦੇ ਉਹ ਘਰਾਂ ਨੂੰ ਪੈ ਰਹੇ ਨਾ।
ਹਾਂ, ਇੱਕ ਮੈਂ ਪਹਿਲਾਂ ਗੱਲ ਚੱਲ ਰਹੀ ਤੀ ਇੱਕ ਦਿਨ ਮਨਜੀਤ ਇਹ ਕਰਕੇ ਹੱਸ ਰਹੀ ਤੀ, ਕਹਿੰਦਾ ਲੰਬਾਰੀਆਂ ਪਈਆਂ ਦੋ, ਦੋਏ ਸਲਾਹ ਕਰਦੀਆਂ, ਕਹਿੰਦੀ ਕੱਪੜੇ ਆਨੇ ਧੋ ਲੈਂਦੇ ਮਸ਼ੀਨ 'ਚ ਗੇਰ ਦਿੰਦੇ, ਪਾ ਲੈਂਦੇ ਧੋ ਲੈਂਦੇ ਮਸ਼ੀਨ ਪਰ ਤੇ ਧੋ ਕੇ ਫਿਰ ਚਲੇ ਜਾਂਦੇ ਤਾਰ ਪਰ, ਤਾਰ ਪਰ ਤੇ ਆਨੇ ਬੈੱਡ ਪਰ, ਬੈੱਡ ਪਰ ਤੇ ਆ ਜਾਂਦੇ ਕੁਰਸੀ ਪਰ, ਸਾਡੇ ਵੀ ਕੁਰਸੀ ਪਰੇ ਪਏ ਹੈ ਨਾ, ਅਤੇ ਕੁਰਸੀ ਹਾਂ ਹੁਣ ਤਾਂ ਤੈਅ ਨਾ ਲਾਤੀ ਜੀ, ਚਲੋ ਜਿਹੜੀ ਉਹ ਗੱਲ ਚੱਲਦੀ, ਕਹਿੰਦੇ ਕੁਰਸੀ ਪਰ ਤੇ ਫੇਰ ਪਾ ਲੈਂਦੇ, ਫੇਰ ਮਸ਼ੀਨ 'ਤੇ ਚਲੇ ਜਾਂਦੇ, ਫੇਰ ਕੁਰਸੀ ਪਰੇ ਆਈ ਜਾਂਦੇ ਫੇਰ ਮੁੜ ਕੇ ਇਹੀ ਹੈ।
ਨਾ ਅਲਮਾਰੀ 'ਚ ਪਏ ਤੈਅ ਹੋਏ ਵੇ। ਇੰਨਾ ਕੁ ਵੀ ਜਿੱਦਣ ਧੋਨੇ ਉਸ ਦਿਨ ਤੈਅ ਨਹੀਂ ਲੱਗਦੀ ਹੈਗੀ।
ਹਾਂ ਇਹ ਤਾਂ ਹੈ, ਜਿੱਕਣਾ ਹੁਣ ਅੱਜ ਵੀ ਪਏ ਆ ਜੀ ਦੇਖੋ ਉੱਪਰ, ਹੁਣ ਅੱਜ ਨਹੀਂ ਤੈਅ ਲੱਗਣੀ ਉਹਨਾਂ ਦੀ।
ਹਾਂ ਫਿਰ ਧੋਏ ਵੀ ਤਾਂ ਇੱਕ ਵਜੇ ਆ ਕੇ।
ਗੱਲ ਤਾਂ ਠੀਕ ਹੈ। ਹਾਂ ਬਾਈ, ਅੱਜ ਦੇਖੋ ਫੇਰ ਵੀ ਮੈਂ ਮਨਜੀਤ ਨੇ ਹਿੰਮਤ ਮਾਰਤੀ, ਰਾਤ ਦੀ ਲਾਈਟ ਨਹੀਂ ਤੀ ਹੈ, ਜਿਹਦੇ ਕਰਕੇ ਜੀ ਅੱਜ ਮੈਂ ਵੀ ਦਸ ਵਜੇ ਨਹਾ ਕੇ ਗਿਆ ਜੀ, ਗਿਆਰਾਂ ਵਜੇ ਦਸ ਕੁ ਵਜੇ ਵੀ। ਰਾਤ ਨਾ ਤਾਂ ਮੀਂਹ ਪਿਆ ਐਡਾ, ਹਲਕੀਆਂ ਹੀ ਕਣੀਆਂ ਆਈਆਂ ਹੈ ਨਾ, ਮੀਂਹ ਵੀ ਨਹੀਂ ਪਿਆ, ਬਿਜਲੀ ਵੀ ਨਹੀਂ ਇੰਨੀ ਕੜਕੀ, ਨਾ ਹਵਾ ਚੱਲੀ, ਰੈ ਲਾਈਟ ਸਾਰੀ ਰਾਤ ਹੀ ਨਹੀਂ ਆਈ।
ਲਾਈਟ ਐ ਨੀ ਠਾਤੀ।
ਅੱਗੇ ਬਿਜਲੀਆਂ ਗਿਰਦੀਆਂ ਟਰਾਂਸਫਾਰਮਾਂ 'ਤੇ ਬਹੁਤ ਕੁਛ ਹੋ ਲਿਆ, ਜਦ ਜਦੀ ਘੰਟੇ ਬਾਅਦ ਲਾਈਟ। ਚਲੋ ਹੋ ਜਾਂਦਾ ਕਦੇ ਕਦੇ ਹੁੰਦਾ ਹਨਾ।
ਅੱਜ ਤਾਂ ਬਹੁਤ ਔਖਾ ਹੋਇਆ, ਪਾਣੀ ਗਰਮ ਕਰਨੇ ਨੂੰ ਵੀ ਨਾ ਪ੍ਰੈਸ ਸ਼ੁਕਰ ਕਰ ਮੌਕੇ ਪਰ ਆ ਗਈ।
ਹਾਂ, ਜਦ ਮਨਜੀਤ ਨੇ ਪ੍ਰੈਸ ਕਰਨੀ ਤੀ ਨਾ ਸੂਟ ਨੂੰ ਵੀ ਨਵਾਂ ਪਾਉਣਾ ਅੱਜ, ਹੂੰ ਵੀ ਚਲੋ ਪਿੰਡ ਦੀਆਂ ਦੇਖੂਗੀਆਂ, ਹੁੰਦਾ ਹੀ ਹੈ ਸਭ ਨੂੰ ਵੀ ਚਲੋ ਪਿੰਡ ਦੀਆਂ ਦੁਨੀਆਂ ਵੀ ਦੇਖੂੰ, ਹੋਰ ਵੀ ਦੇਖੂਗੇ ਹੈਂ।
ਅਸੀਂ ਤਾਂ ਸੂਟ ਦਿਖਾਉਣ ਨਹੀਂ ਜਾਂਦੇ ਹੈਗੇ।
ਫਿਰ ਫਿਰ ਕਹਿੰਦੀ ਹੈਂ ਮਰ ਜਾਏ ਬਿਜਲੀ ਵਾਲੇ, ਐਂ ਹੋ ਜਾਏ ਫਲਾਣਾ ਹੋ ਜਾਏ।
ਉਹਦਾ ਜਿਹੜਾ ਪਾਣਾ ਪਾਣਾ ਹੀ ਹੈ, ਐ ਥੋੜਾ ਨਾ ਵੀ ਅਸੀਂ ਵੀ ਪਿੰਡ ਨੂੰ ਦਿਖਾਉਣ ਜਾਣਾ ਵੀ ਹਾਂ ਅੱਜ ਮੈਂ ਇਹੋ ਜਿਹਾ ਪਾ ਕੇ ਆਈ ਹਾਂ, ਆਪਾਂ ਤਾਂ ਸਾਦੇ ਬੰਦੇ ਹਾਂ।
ਹੂੰ ਹੂੰ ਨਾ ਚੱਲ ਜਿਹੜੀਆਂ ਤੁਹਾਡੇ ਹਾਣ ਦੀਆਂ, ਚਲੋ ਉਹ ਉਹ ਵੀ ਤਾਂ ਕਿਸੇ ਦਿਨ ਪਾ ਕੇ ਆਉਂਦੀਆਂ, ਫਿਰ ਤੁਸੀਂ ਦੇਖਦੇ ਹੋ ਫਲਾਣੇ ਦਾ ਸੂਟ ਇੰਨਾ ਸੋਹਣਾ ਪਾਇਆ ਉਹਦਾ, ਫਲਾਣੇ ਨੇ ਇੰਨਾ ਸੋਹਣਾ, ਹੈਂ ਇੰਨਾ ਮਹਿੰਗਾ ਪਾਇਆ ਉਹਦਾ।
ਅੱਛਾ ਚਲੋ ਚਲੋ, ਹੁਣ ਆਹ ਗੱਲਾਂ ਨਾ ਘੜੋ ਹੈ।
ਚਲੋ ਅੱਜ ਮਨਜੀਤ ਉਹਨਾਂ ਨੂੰ ਵੀ ਦਿਖਾ ਲਿਆ। ਤੁਹਾਨੂੰ ਪਤਾ ਹੀ ਹੈ ਮੇਰਾ ਤਾਂ ਖੂਨ ਅੱਧਾ ਕਿੱਲੋ ਘੱਟ ਗਿਆ, ਮੈਂ ਜਾ ਕੇ ਚੈੱਕ ਹੀ ਕਰਾਉਣਾ। ਮੈਂ ਤਾਂ ਇਹੀ ਕਹਿਣ ਲੱਗ ਜਾਣਾ ਮੇਰਾ ਤਾਂ ਟਾਈਫਾਇਡ ਜਾ ਹੋ ਗਿਆ, ਬੁਖਾਰ ਜਾ ਹੋ ਗਿਆ।
ਮੈਂ ਚੜਵਾ ਦੂੰਗੀ ਜਾ ਕੇ, ਚਲੋ।
ਹਾਂ ਆਹ ਦੇਖੋ ਸਭ ਕੁਝ ਗੈਲੇ ਚੱਕੀ ਫਿਰਦੇ ਇਹਦਾ ਮੰਤਰ। ਮੁੱਲਾਂ ਪਰ ਆਏ ਵੇ ਜੀ ਤੇ ਮਾਰੋ ਤਾਂ ਜੀ ਭੈਣੋ ਮੇਰੀ ਉਹ ਝਾਤ ਸੂਟਾਂ ਤੇ। ਮਨਜੀਤ ਗਈ ਵੀ ਹੈ ਅੰਦਰ ਪੰਮੇ ਦੀ ਹੱਟੀ ਟੋਬੇ ਵਾਲਿਆਂ ਦੀ, ਤੇ ਮਨਜੀਤ ਬੈਠੀ ਹੈ ਤੇ ਚੱਲ ਰਹੇ ਜੀ। ਦੇਖੋ ਤਾਂ ਜੀ ਅੱਜ ਦੇ ਸੂਟ ਲੱਗੇ।
ਇਹ ਕੰਮ ਇਹੋ ਜਿਹਾ ਨਜ਼ਰ ਹਟੀ ਤੋਂ
ਹਾਂਜੀ, ਕੀ ਹਾਲ ਹੈ ਵੀਰ? ਠੀਕ ਠਾਕ ਹੈ? ਐਨ ਵਧੀਆ ਜੀ। ਲੈ ਬਈ
ਇੱਕ ਆ ਵੀ ਪਿਆਰਾ ਕਲਰ ਆ ਉਹਦੇ ਚ, ਨਿਊ ਕਲਰ ਹੈ, ਪਰ ਪ੍ਰਾਈਸ ਉਹੀ ਹੈ ਸਾਡਾ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਇਹ ਸੂਟ ਲੱਗੇ ਮੈਂ ਦੇਖੋ ਤਿੰਨ।
ਝੂਠ ਹੋਏਗਾ, ਝੂਠ ਨਹੀਂ ਬੋਲਣਾ।
ਅੱਛਾ ਇਹ ਲੈ ਰਹੀ ਮਨਜੀਤ ਹੈਂ?
ਦੇਖ ਰਹੇ ਹਾਂ ਤਾਂ।
ਇਹ ਕਿੰਨੇ ਵਾਲਾ?
ਵੀ ਨਵਾਂ ਕਲਰ ਹੈ।
ਦੇਖ ਮੇਰੀ ਗੱਲ ਸੁਣ, ਸ਼ਾਮ ਦਾ ਟਾਈਮ ਹੈ, ਦੋ ਗਠੜੀਆਂ ਤਾਂ ਮੈਂ ਪੰਡਾਂ ਤੇਰੀਆਂ ਭਰ ਕੇ ਰੱਖਿਆ ਹੈ ਗੱਡੀ 'ਚ ਲਵਾਵੇ ਵੀ ਜੇ ਲੈਣਾ ਨਾ ਉਹੀ ਮੌਕੇ ਦਾ ਕਢਵਾ ਵੀ ਮੈਂ ਕਿੰਨੇ ਪੈਸੇ ਲਾ ਕਿੰਨੇ ਪੈਸੇ ਲਾਣੇ ਤੇ ਕਿਹੜਾ ਲੈਣਾ। ਦਾ ਕਹਿ ਨਹੀਂ ਕਰਦੇ ਦੀ ਪੁਆਇੰਟ ਵਾਲੀ ਗੱਲ ਕਰੋ ਹੈਂ, ਦਾ ਪੁਆਇੰਟ ਦੀ ਪੁਆਇੰਟ ਹੈਂ, ਠੀਕ ਨਹੀਂ ਹੈਂ?
ਮੈਂ ਉਹੀ ਚੱਕਰ 'ਚ ਪੈ ਗਿਆ, ਉਹ ਗਲਤ ਲੱਗਿਆ।
ਦੇਖ ਰਹੇ ਹਾਂ ਜੋ ਕਹਿੰਦੇ ਭਾਜੀ ਨੂੰ ਆ
ਮੈਂ ਤਾਂ ਉੱਪਰ
ਇਸ ਕਲਰ ਦਾ ਪੈਟਰਨ
ਲੈਣ ਦੇ, ਨਾਲੇ ਵੀਡੀਓ ਬਣ ਜੂ।
ਨਾ ਨਾ ਕੋਈ ਚੱਕਰ ਨਹੀਂ, ਤੂੰ ਦੇਖ ਆਪਣਾ, ਤੂੰ ਮਨ ਲੱਗਦਾ ਲੈ, ਮੈਨੂੰ ਨਹੀਂ ਠੀਕ ਹੈ, ਮੈਂ ਕਿਹੜਾ ਪਾਣਾ ਨਾ ਸਵਾਣਾ।
ਕੋਈ ਵੀ ਨਹੀਂ ਆਇਆ, ਹੋਰ ਦਿਖਾਉਣਾ।
ਉਹ ਕਹਿ ਰਹੇ ਵੀ ਵਧੀਆ ਵਧੀਆ ਸੂਟ ਦਿਖਾਉਂਗੇ, ਕਹਿੰਦੇ ਵੀਡੀਓ ਬਣ ਜੂਗੀ।
ਆਹੋ ਕੋਈ ਨਹੀਂ, ਚੱਲ ਕੋਈ ਨਹੀਂ, ਤੂੰ ਦਿਖਾ ਚੱਲ ਤੂੰ ਆਪਣਾ ਦੇਖ ਯਾਰ ਬਸ। ਪਿੰਕ ਜੇ ਚੁੰਨੀ ਕਿੱਦਾਂ ਲੱਗੇ ਭੈਣੋ ਮੇਰੀ, ਇਹ ਮੈਨੂੰ ਲੱਗਦੇ ਵੀ ਚਾਰ ਪੰਜ ਹਜ਼ਾਰ ਦਾ ਟਾਕਾ। ਚੁੱਪ ਉਹ ਚੁੱਪੇ ਹੋ ਜਾ, ਚੁੱਪ ਹੋ ਜਾ।
ਫੋਨ ਦਿੱਤਾ, ਉਹਦੇ ਜਾਣਾ ਸ਼ੰਕਰ ਨੇ ਜਾਣਾ ਤਾਂ ਉਹ ਤਾਂ ਮੰਗਣਾ ਤਾਂ ਨਾ ਅੱਜ।
ਤੇ ਪੰਮੀ ਭਾਜੀ ਨੂੰ ਮਿਲਾਈਏ ਮਾੜਾ ਜਿਹਾ। ਹੂੰ। ਹਾਂ ਬਾਈ ਇਹੀ ਬਾਈ ਦਿਖਾਓ ਜੀ।
ਵੀ
ਆ ਜਾ ਵੀਰ ਮਾੜਾ ਜਿਹਾ, ਆ ਜਾ ਮਾੜਾ ਹੈਂ। ਇਹ ਲਓ ਤੇ ਕਿੰਨੇ ਸੋਹਣੇ ਸੂਟ ਹੈ ਹੈਂ।
ਵੀ
ਕੋਪੇਗਾ ਵੀ ਰੇ
ਵਾਹ ਇਹ ਪੈਕਿੰਗ ਹੋ ਰਹੀ।
ਵੀਰ ਜੀ ਨੂੰ ਆਣ ਦੇ, ਫੇਰ ਖੋਲਾਂਗਾ ਸੂਟ।
ਅੱਛਾ ਪੱਕੀ ਤੇ ਤੁਸੀਂ ਕਿਹੀ ਗੱਲ, ਮੈਂ ਤਾਂ ਮਜ਼ਾਕ ਮੰਨਦਾ ਤਾਂ।
ਹੋਰ ਕਿਉਂ ਕਹਿ ਮੰਮੀ ਜੀ, ਮੈਂ ਕਿਹਾ ਵੀਰ ਜੀ ਨੂੰ ਆਣ ਦੇ।
ਹਾਂ ਨਹੀਂ ਯਾਰ ਆ ਅੱਗੇ ਤੇ ਨਾ ਕੰਮ ਕਰੀ ਬਾਬਾ, ਅੱਜ ਲੇਟ ਹੋਏ ਵੇ, ਜੇ ਐਂ ਲੇਟ ਹੋਏ ਐਂ ਕਹਦੇ ਕਰ ਇਹਨਾਂ ਨੂੰ, ਕਹੇ ਬਾਈ ਤੁਹਾਡੇ ਲੈਣ ਦੇ ਇਹ ਇਹ ਰੇਟ ਪੰਜ ਛੇ ਹਜ਼ਾਰ ਵਾਲੇ ਆ ਤੇ ਇਹ ਤੁਹਾਡੀ ਰੇਂਜ ਤੋਂ ਬਾਹਰ ਹੈ, ਐਂ ਕਹਿ ਕੇ ਬਸ।
ਆਹ ਦੇਖੋ ਕਿੰਨਾ ਸੋਹਣਾ ਕਲਰ ਹੈ, ਨਵੇਂ ਪਹਿਲੇ ਹੱਥ ਤੁਹਾਡੇ ਲੱਗ ਰਹੀ ਅੱਜ ਨਾਲ ਆਏ।
ਦੇਖੋ ਜੀ ਹਾਂ
ਇਹ ਆ ਲਓ, ਨੀਚੇ ਵਾਲਾ ਵੀ ਸੋਹਣਾ ਰੰਗ ਆ।
ਤੇ ਇਹ ਦੇਖੋ ਭਾਜੀ ਦਿਖਾ ਰਿਹਾ ਦੁਪੱਟਾ
ਇਹ ਹੋਊਗੀ ਸਲਵਾਰ
ਹੈ। ਤੇ ਦੇਖੋ ਇਹ ਕਿਹੜਾ ਕਲਰ ਹੈ ਮਨਜੀਤ?
ਇਹ ਪਿੰਕ ਸਕਾਈ ਬਲੂ ਦੋ ਰੰਗ ਹੈ ਜੀ।
ਪਿੰਕ ਕਲਰ ਤੇ ਗੋਲਡਨ ਕਢਾਈ ਹੈ ਇਹਦੇ ਉੱਪਰ।
ਪਿੰਕ ਤਾਂ ਮੈਂ ਲੈਣਾ ਨਹੀਂ, ਪਿੰਕ ਤਾਂ ਮੇਰੇ ਕੋਲ ਬਹੁਤ ਹੁੰਦਾ।
ਮਨਜੀਤ ਤੂੰ ਆਹ ਸੂਟ ਲੈ ਲੈ, ਆ ਵੀ ਨੇੜੇ ਚ ਸੌਦਾ ਹੈ, ਸਸਤੇ ਦਾ ਸੌਦਾ।
ਆਹ ਚੀਜ਼ ਬੜੀ ਪਿਆਰੀ ਹੈ, ਆ ਵੀ ਸੂਟ ਬਹੁਤ ਇਹ ਵੀ ਕਲਰ ਬੜਾ ਪਿਆਰਾ ਜੀ। ਆਹ ਖੀਮ ਖਾਬ,
ਗਲਾਸ।
ਇਹ ਦੇਖੋ ਇਹ ਥੋੜਾ ਕੁ ਜੀ ਤੁਹਾਨੂੰ ਮਾੜਾ ਜਿਹਾ ਬਲੌਗ 'ਚ ਪ੍ਰੋਬਲਮ ਲੱਗੂਗੀ, ਮਨਜੀਤ ਵਾਲਾ ਫੋਨ ਹੈ, ਕਲਰ ਕੁਲਰ ਸਹੀ ਨਹੀਂ ਹੈ।
ਇਹ ਕੱਪੜਾ ਹੈ ਜੀ ਖੀਮ ਖਾਬ। ਸਲਵਾਰ, ਸਲਵਾਰ ਦੇ ਪੌਂਚੇ ਤੇ ਵਰਕ ਆਹ ਚੁੰਨੀ ਹੈ, ਇਹ ਵੀ ਸੂਟ ਬੜਾ ਸੋਹਣਾ।
ਹੂੰ
ਗਲਾਸ में कह रही है पहुंचे या बाजू आपकी ਪਹੁੰਚੇ
ਇਹ ਹੈ ਜੀ ਕਿਹੜਾ ਇਹ ਜਾਮਣੀ ਕਲਰ, ਫਿੱਕਾ ਜਾਮਣੀ।
ਹਾਂਜੀ, ਜਾਮਣੀ, ਜਾਮਣੀ ਕਲਰ ਬਹੁਤ
ਹਾਂ
ਹਾਂਜੀ, ਪਹੁੰਚੇ
ਸੋਹਣਾ ਕਲਰ।
ਤੇ ਜੱਸ ਕਰਨ ਬੈਠੇ ਅੱਜ, ਜੱਸ ਕਰਨ ਦੀ ਬਣੀ ਵੀ ਅੰਬੀ।
ਪਹੁੰਚੇ ਬਾਜੂ ਨਹੀਂ ਬਾਜੂ ਪਲੇਨ। ਇਹ ਫਰੰਟ ਹੈ ਨਾ, ਦੁਪੱਟਾ ਹੈਵੀ ਹੈ,
ਹਾਂ
ਕਿੰਨੀ ਰੇਂਜ
ਮਰੂਦ ਖਾਇਆ।
ਸਾਈਡ ਦੁਪੱਟਾ ਆ ਜਾਂਦਾ ਹੈ, ਦੁਪੱਟਾ ਆ ਜਾਣਾ, ਬਾਜੂ
ਤੁਹਾਡੀ ਰੇਂਜ ਚ ਰੇਂਜ ਮਿੱਠੀ ਹੈ, ਰੇਂਜ ਤਾਂ ਮਿੱਠੀ ਹੈ, ਰੇਂਜ ਤਾਂ ਆਪਣੀ ਮਿੱਠੀ ਹੁੰਦੀ ਹੈ ਰੇਂਜ ਕੋਈ ਨਹੀਂ।
ਕਿੰਨੀ ਰੇਂਜ ਹੈ ਜੀ ਭਾਜੀ? ਕਿੱਦਾਂ ਗੋਲਡਨ ਦੀ ਕਢਾਈ ਹੈ ਤੇ ਜਾਮਣੀ ਜਿਹਾ ਕਲਰ ਹੈ ਥੋੜਾ ਜਿਹਾ।
ਹਾਂ, ਜਾਮਣੀ ਬੜਾ ਸੋਹਣਾ ਰੰਗ ਹੈ, ਕਲਰ ਵੀ ਵਧੀਆ, ਕੱਪੜਾ ਖੀਮ ਖਾਬ, ਖੀਮ ਖਾਬ, ਖੀਮ ਖਾਬ ਕੱਪੜਾ ਨਵਾਂ ਆਇਆ ਵਾ।
ਕਿੰਨੇ ਇਹ ਕੱਪੜਾ ਕਿਹੜਾ ਇਹ ਕੱਪੜਾ ਹੈ? ਸਲੀਮ ਖਾਨ।
ਹਾਂ, ਖੀਮ ਖਾਬ ਆ ਲਓ,
ਠੀਕ ਠੀਕ ਆ।
ਲਓ ਜੀ ਹੁਣ ਦੇਖੋ ਪਾ ਕੇ ਵੀ ਦਿਖਾਊਗਾ ਬਾਈ, ਪਾ ਕੇ ਵੀ ਦਿਖਾਊਗਾ।
ਕੱਪੜਾ ਦੇਖੋ ਕਿੰਨਾ ਸੋਹਣਾ ਕਲਰ ਹੈ, ਕਢਾਈ ਬੜੀ ਪਿਆਰੀ ਹੈ, ਚੀਜ਼ ਵੀ ਨਵੀਂ ਹੈ, ਡਿਜ਼ਾਈਨ ਵੀ ਲੱਗ ਗਿਆ। ਆ ਹੈ ਚੀਜ਼ ਲੱਗ ਬੜਾ ਪਿਆਰਾ ਸੂਟ,
ਦੇਖੋ ਦਾ ਜੀ ਪੱਲੇ ਦਾ ਥੋੜਾ ਕੁ ਤੁਹਾਨੂੰ ਕਲੈਰਿਟੀ ਦਾ ਚੱਕਰ ਪੈਣਾ ਪੈਣਾ ਮੇਰੀ ਉਹ, ਕਿਉਂਕਿ
ਬਹੁਤ ਸੋਹਣਾ ਸੂਟ।
ਇਹ ਤਾਂ ਪਲੱਸ
ਫੋਨ ਮਨਜੀਤ ਵਾਲਾ।
ਮੈਂ ਲੈਂਥ ਕਰਕੇ ਨਹੀਂ ਸੁਣੀ ਕਿੰਨੀ ਮਰਜ਼ੀ
ਇਹ ਹੁਣ ਨਹੀਂ ਵਧਾਉਣ ਵਾਲੇ ਨਹੀਂ ਐ ਤਾਂ
ਅੱਛਾ ਜੀ, ਕਿੰਨੇ ਦਾ ਇਹ?
ਇਹ ਹੈ ਜੀ ਤੇਈ ਸੌ ਪਚਾਨਵੇਂ ਰੁਪਏ, ਤੇਈ ਸੌ
ਟੈਗ ਟੈਗ ਦਾ ਵੀ ਪੱਟਿਆ ਜਾ ਸਕਦਾ ਜੇ ਵਧਾਉਣੇ ਪਰ ਨਹੀਂ, ਵੈਸੇ ਵੀ ਹੱਥ ਜਿਹੜੇ ਇਹ ਤਾਂ
ਡਿਸਕਾਊਂਟ ਕਿੰਨਾ ਵਿੱਚ ਹੈ ਇਹਦੇ?
ਡਿਸਕਾਊਂਟ ਕਰਕੇ
ਹੈ ਨਹੀਂਗਾ ਟੈਗ।
ਡਿਸਕਾਊਂਟ ਕਰਕੇ ਹੀ ਹੈ, ਉਹ ਨਾ ਕਦੀ ਕਹਿ ਦੀ ਵੀ ਹਾਂ ਕਰਨਾ ਜੇ ਬਾਅਦ ਚ ਕਰੂੰਗੇ।
ਬਣਾ ਦੂੰਗਾ ਵੀ ਡਿਸਕਾਊਂਟ ਦੇ
ਇਹ ਚੁੰਨੀ ਹੈ
ਕਲਰ
ਇਹ ਬੁਟੀਕ
ਬੁਟੀਕ 'ਚ ਇੱਕੇ ਕਲਰ ਤਿਆਰ ਕਰਾਏ ਵੇ।
ਇਹ ਹੁੰਦੇ ਬੁਟੀਕ। ਹਾਂ, ਇਹ ਅਸੀਂ ਆਪ ਤਿਆਰ ਕਰਾਉਂਦੇ ਜੀ ਬੁਟੀਕ ਦੇ। ਇਹ ਹੁੰਦੇ ਬੁਟੀਕ ਸੂਟ।
ਹਾਂ ਬਲ ਬਲ ਭਾਜੀ ਨੂੰ ਮਿਲਾ ਦਈਏ ਥੋੜਾ।
ਕਲਰ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਸੂਟ।
ਹੋਰ ਭਾਜੀ ਕੀ ਹਾਲ ਹੈ?
ਮਹਾਰਾਜ ਜੈ ਹੋ।
ਇਹਦਾ ਕਰ ਲਓ
ਉਲਝੇ ਵੇ
ਹਾਂ।
ਦੇਖ ਲਓ ਜੀ, ਤੁਸੀਂ ਉਈਓ ਕਹੀ ਜਾਂਦੇ ਕਮੈਂਟ ਕਰਕੇ, ਕਹਿੰਦੇ ਪੰਮੀ ਦੀ ਹੱਟੀ ਵਾਲੇ ਉਹ ਤਾਂ ਜੀ ਐਂ ਪੈਸੇ ਪੈਸਾ ਐਂ ਬਣਦਾ। ਦੇਖ ਲਓ ਆਪ ਲੱਗੇ ਵੇ ਮਾਲਕ ਖੁਦ, ਕਿਉਂ ਨਹੀਂ ਬਣੂਗਾ ਪੈਸਾ? ਬਣੂਗਾ ਤਾਂ ਬਣਾਉਣਾ ਪੈਂਦਾ ਹੈ ਕਿ ਨਹੀਂ? ਮਿਹਨਤ ਤਾਂ ਕਰਨੀ ਪੈਣੀ ਹੈ। ਦੇਖੋ ਭਾਜੀ ਆਪ ਤੈਹਾਂ ਲਾਨੇ ਹੈ, ਫਿਰ ਲਾ ਰਹੇ ਉਹਨਾਂ ਨੂੰ ਕਲਰ ਦੇ ਮੁਤਾਬਕ।
ਕੌਣ ਲੱਗਿਆ ਹੋਇਆ ਸ਼ੀਸ਼ਾ ਲਗਾਓ, ਆ ਜਾਓ। ਸ਼ੀਸ਼ਾ ਲੱਗਿਆ ਹੋਇਆ ਜੀ।
ਤੇ ਬਾਕੀ ਉੱਧਰ ਵੀ ਚੱਲੀਏ ਜੀ ਆਪਾਂ ਮਾੜਾ ਜਿਹਾ ਬਾਸਕਟ ਦੇਖ ਲਓ ਜੀ।
ਕੱਪੜਾ ਮਹਿੰਗਾ ਨਹੀਂ ਹੈ ਕੋਈ ਪਤਾ ਹੀ ਕੋਈ ਦੁਬਈ ਆ ਲਓ, ਆ ਜਾਓ, ਆ ਲੱਗਿਆ
ਤੇ
ਸਲਵਾਰ ਕਿਸੇ ਸੂਟ ਕੀ ਗਲਤ ਪੈ ਗਈ ਫਿਰ ਦੇਖੋ।
ਇਹ ਦੇਖੋ ਜੀ, ਇਹ ਹੈ ਜੀ ਸੂਟ।
ਮੈਂ ਪਹਿਲਾਂ ਕਹਿਣਾ, ਜੇ ਚੁੰਨੀ ਸਲਵਾਰ ਕਿਸੇ ਸੂਟ ਦੀ ਗਲਤ ਪੈ ਗਈ ਨਾ, ਫਿਰ ਦੇਖੋ
ਲਓ ਜੀ ਮਨਜੀਤ ਅੱਜ ਲਊ ਕੀ ਲੱਗਦਾ ਚੈੱਕ ਲੱਗ। ਤੂੰ ਤਾਂ ਇੱਧਰ ਹੋ ਜਾ। ਅੱਜ ਕਰਨ ਬਈ ਭੁੱਖਾ ਹੋ ਗਿਆ ਰਹਿ ਗਿਆ ਤਾਂ ਕਹਿੰਦਾ ਹੈ ਤਾਂ ਵੈਸੇ ਲੰਗਰ ਛਕ ਕੇ ਆਇਆ, ਪਰ ਐ
ਆ ਮੈਂ ਮੈਂ ਖੇਲਣਾ ਤਾਂ ਆ।
ਬਹੁਤ ਸੋਹਣਾ ਲੱਗਣਾ ਦੀਦੀ ਰੰਗ ਪਾਇਆ ਹੋਇਆ ਹਾਂ।
ਹਾਂ ਬਾ ਖੇਲਣਾ ਰਹਿ ਗਿਆ। ਕੋਈ ਨਹੀਂ ਪੁੱਤ, ਤਾਂ ਕਿਆ ਹੁੰਦਾ, ਤੈਨੂੰ ਅੱਜ ਕੱਪੜੇ ਨਹੀਂ ਦਵਾ ਕੇ ਲੈ ਜਾਣੇ।
ਕੋਈ ਨਾ, ਤੁਹਾਨੂੰ ਸਵਾਲ ਆ, ਟੈਨਸ਼ਨ ਨਹੀਂ ਲੈਣੀ।
ਨਹੀਂ ਨਹੀਂ, ਮੇਨ ਤਾਂ ਗੱਲ ਇਹ ਹੈ ਵੀ ਜੇ ਅੱਜ ਛੁੱਟੀ ਕਰੀ ਵੀ ਹੈ ਕੋਈ ਗੱਲ ਨਹੀਂ।
ਹਾਂ, ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ, ਘੁੰਮੋ ਫਿਰੋ।
ਹਾਂ ਘੁੰਮੋ ਫਿਰੋ ਤਾਂ ਕਿ ਅੱਜ ਘੁੰਮਣ ਤੇ ਵੀ ਹੈ,
ਆਹ ਇਹ ਹੁਣ
ਹੈ ਕਿ ਨਹੀਂ
ਇਹ ਪੈ ਜਾਏਗਾ ਤੁਹਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਰੁਪਏ।
ਹੈ ਜੀ। ਦੇਖੋ ਬਰਾਊਨ ਸੂਟ,
ਆ ਛੁੱਟੀ ਹੈ ਚਾਹੇ
ਬਰਾਊਨ ਕੁੜੀ ਯਾਦ ਆ ਗਿਆ ਤਾਂ ਮੇਰੀ ਜੀ ਬਿਲਡਰ ਕੁੜੀ। ਤੇ ਇੱਕ ਵਾਰੀ ਬਾਹਰ ਵੀ ਦੇਖ ਲਈਏ ਜੀ ਆਪਾਂ।
ਇਹ ਦੇਖੋ ਇੱਕ ਵਾਰ ਬਾਹਰ ਸੂਟ ਡੰਮੀਆਂ ਤੇ ਇਹ ਲੱਗੇ ਵੇ ਬਲੈਕ, ਇਹ ਫੇਰ ਗ੍ਰੀਨ ਚ ਆ ਗਿਆ। ਇਹ ਭਾਜੀ ਉਹਨੇ ਕਰਦੇ ਆ ਆਪਣਾ ਕੰਮ ਮਹਿੰਦੀ ਦਾ ਨਾਲੇ ਬਾਹਰ। ਤੇ ਇਹ ਵੇਖ ਲਓ ਜੀ। ਹੂੰ ਲਓ,
ਪਰ ਉਹ ਸੋਹਣਾ, ਬਹੁਤ ਸੋਹਣਾ
ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਮਨਜੀਤ ਛੇਤੀ ਨਿਬੜਦਾ ਕਰ ਕੰਮ, ਤੇਰੇ ਤੇ ਕਲਰ ਵਧੀਆ ਲੱਗ ਰਿਹਾ ਇਹ ਹੈਂ।
ਕਿਹੜਾ
ਕੁਝ ਹੋਰ ਵੀ ਦਿਖਾ ਦੋ।
ਕੋਈ ਹੋਰ ਦਿਖਾ ਦਿਓ ਭਾਜੀ, ਪੱਚੀ ਸੌ ਵਾਲਾ, ਕੋਈ ਤਿੰਨ ਹਜ਼ਾਰ ਵਾਲਾ।
ਵੀਰੇ। ਅੱਛਾ, ਤਿੰਨ ਤੱਕ ਲਓ।
ਹੂੰ।
ਦੇਖੋ, ਇਹ ਜਰੀ ਦਾ ਕੰਮ ਹੈ ਸਾਰਾ, ਜਰੀ ਪੱਟੇ ਦਾ ਕੰਮ ਹੈ ਜੀ। ਆ ਲਓ, ਆ ਦੇਖੋ ਕਢਾਈ ਦੇਖੋ ਕਿੰਨੀ ਸੋਹਣੀ ਹੈ ਜੀ।
ਅੱਛਾ ਜੀ, ਪਰ ਗੋਟਾ ਜਿਹਾ ਨਹੀਂ ਚੱਲਣਾ, ਕਢਾਈ ਚੱਲ ਜੂਗੀ, ਗੋਟਾ ਜਿਹਾ ਨਹੀਂ ਚੱਲਣਾ।
ਸਲਵਾਰ ਤਿੰਨ ਮੀਟਰ ਸਲਵਾਰ, ਗੋਟਾ ਨਹੀਂ ਹੈ। ਆ ਲਓ, ਸਲਵਾਰ ਤਿੰਨ ਮੀਟਰ, ਗੋਟਾ ਨਹੀਂ ਹੈ, ਕਢਾਈ ਹੈ, ਸਾਰਾ ਹੈਂਡ ਟੱਚ ਹੈ ਇਹ।
ਯੈਲੋ ਕਲਰ। ਅੱਛਾ ਅੱਛਾ ਜੀ, ਹੈਂਡ ਵਰਕ।
ਇਹ ਸਾਰਾ ਹੈਂਡ ਵਰਕ ਹੁੰਦਾ ਵੀਰ ਜੀ। ਆ ਲਓ, ਹਾਂ, ਬਹੁਤ ਸੋਹਣਾ ਕੰਮ ਹੈ। ਸਲਵਾਰ ਤਿੰਨ ਮੀਟਰ, ਸਾਢੇ ਪੰਜ ਮੀਟਰ ਸੂਟ ਹੈ, ਔਰ ਨਹੀਂ ਆਈਟਮ ਹੈ।
ਲੈਂਥ ਨਹੀਂ ਆਣੀ ਇਹਦੀ ਤਾਂ ਜੇ ਗਲੇ ਗਲੇ ਪੱਲੇ ਵਾਲਾ ਹੋਇਆ।
ਲੈਂਥ ਦਾ ਕੋਈ ਇਸ਼ੂ ਹੈ ਹੀ ਨਹੀਂ, ਜਿੰਨੀ ਮਰਜ਼ੀ ਲੈਂਥ ਰੱਖ।
ਅੱਛਾ ਹਾਂ ਬਈ ਮਨਜੀਤ, ਹੈਂ ਕਿੱਦਾਂ ਦੇਖ ਆ ਗੋਟਾ ਜਿਹਾ ਤਾਂ ਨਹੀਂ, ਮੈਨੂੰ ਗੋਟਾ ਲੱਗਦਾ ਇਹ ਤਾਂ ਧੋਏ ਨਹੀਂ ਹੋਣਾ। ਕੱਪੜਾ ਕਾਹਦਾ ਇਹ? ਹੂੰ ਕੱਪੜਾ ਕਿਹੜਾ ਹੈ?
ਦਾ ਲੱਗਦਾ ਮੈਨੂੰ।
ਹੂੰ ਇਹ ਕਿਹੜਾ ਹੈ ਕੱਪੜਾ?
ਚੀਜ਼ ਅਲੱਗ ਬਿਲਕੁਲ।
ਇਹ ਖੀਨ
ਆ ਲਓ, ਇਹ ਸਾਰਾ ਹੈਂਡ ਟੱਚ ਹੈ।
ਇਹ ਇਹ ਯੈਲੋ ਚ ਨਾ ਦਿਖਾਓ ਵੀਰ,
ਇੰਨਾ
ਅੱਛਾ, ਯੈਲੋ ਨਹੀਂ।
ਕਲਰ ਹੋਰ ਦਿਖਾਓ ਕੋਈ, ਜਾਂ ਲਿਆਣਾ ਵੀ ਹੈ ਯੈਲੋ। ਇੱਧਰ ਭਾਜੀ ਲੱਗੇ ਵੇ ਦਿਖਾਉਣ।
ਸਾਡੇ ਕੋਲ ਤਾਂ ਵੀ ਪਾਕਾ ਦੀ ਹੁੰਦੀ ਸਾਢੇ ਮੀਟਰ
ਥੋੜ੍ਹਾ ਜਿਹਾ ਤੁਹਾਨੂੰ ਕਲੈਰਿਟੀ ਤੇ ਕਲਰਾਂ 'ਚ ਫਰਕ ਲੱਗੂਗਾ, ਕਿਉਂਕਿ ਮਨਜੀਤ ਦੇ ਫੋਨ ਦੀ ਸੈਟਿੰਗ ਨਹੀਂ ਜੀ ਅੱਜ, ਮੇਰੇ ਵਾਲੇ ਦੀ ਬੈਟਰੀ ਲੋ ਹੋ ਗਈ। ਤੇ ਆਪਾਂ ਤੁਹਾਨੂੰ ਬਸ ਐਂ ਸਮਝੋ ਵੀ ਇੱਕ ਅੱਜ ਜੇ ਮੁੱਲਾਂ ਪਰ ਆਏ ਤੇ ਆਪਣੀਆਂ ਭੈਣਾਂ ਲਈ ਦੋ ਚਾਰ ਮਿੰਟ ਦਾ ਬਲੌਗ ਲੈ ਕੇ ਆਏ।
ਹਾਂ, ਉਹ ਕੋਟ ਸਲਵਾਰ ਵਾਲਾ ਤੁਸੀਂ ਆਏ ਨਹੀਂ ਉਸ ਤੋਂ ਬਾਅਦ ਸਲਵਾਰ ਤਿਆਰ ਸੀ, ਇੱਕ ਵਾਰ ਆਏ ਤੁਸੀਂ, ਫੋਟੋ ਲਾਲਾ ਜੀ ਹੈਗੇ ਸੀਗੇ,
ਉਹ ਦੇਖੋ ਸਾਹਮਣੇ ਜੀ
ਆਏ ਸੀ ਤੁਸੀਂ।
ਕਿੰਨਾ ਪਿਆਰਾ ਕਲਰ ਹੈ।
ਸਲਵਾਰ ਲੈ ਲਈ,
ਆ
ਬਲੈਕ ਸੂਟ ਹੈ, ਪਿੰਕ ਗੈਲ ਦੁਪੱਟਾ ਹੈ, ਕਿੰਨਾ ਸੋਹਣਾ ਲੱਗਦਾ ਸੂਟ।
ਸਲਵਾਰ ਹੈਗੀ ਹੈ। ਉਹਨਾਂ ਦਾ ਕੋਈ ਹੱਲ ਨਹੀਂ ਕੀਤਾ, ਉਹਨਾਂ ਦਾ ਕੋਈ ਹੱਲ ਨਹੀਂ ਕੀਤਾ।
ਇਹ ਮਹਿੰਗੇ ਵਾਲੇ।
ਸਾਡਾ ਇਹਨਾਂ ਨੇ ਕੀਤਾ ਸਲਵਾਰ
ਇਹ ਆ ਗਿਆ। ਇਹ ਬਾਈ ਕਿਹੜਾ ਹੈ
ਆ ਲਓ, ਇਹ ਵੀ ਸੂਟ ਬੜਾ ਪਿਆਰਾ, ਸਲਵਾਰ ਤਿੰਨ ਮੀਟਰ ਹੈ,
ਕੱਪੜਾ? ਕਿਹੜਾ ਜੀ?
ਸਾਰਾ ਹੈਂਡ ਦਾ ਕੰਮ ਹੈ,
ਕਿਹੜੇ ਵਾਲਾ? ਆਹ ਵਾਲਾ ਤਾਂ ਉਨਤਾਲੀ ਪਚਾਨਵੇਂ ਸੀਗਾ, ਦੀਦੀ ਕਹਿੰਦੇ ਟੈਗ
ਹੈਂਡ ਦਾ ਕੰਮ। ਕੱਪੜਾ ਕਿਹੜਾ ਹੈ?
ਪਿਓਰ ਔਰਗੈਂਜ਼ਾ ਵੀਰ ਜੀ।
ਨਹੀਂ, ਮੈਂ ਕਿਹਾ ਫਿਰ ਰਹਿਣ ਦੋ।
ਔਰਗੈਂਜ਼ਾ,
ਆ ਦੇਖੋ,
ਔਰਗੈਂਜ਼ਾ ਹੈ ਜੀ।
ਇਹਦੇ 'ਚ ਹੈ ਹੀ ਨਹੀਂ ਸੀ, ਉਹਦੀ ਸਿੰਗਲ ਹੈ ਜੀ।
ਬਹੁਤ
ਤੁਸੀਂ ਉਹ ਇਹ ਵਾਲਾ ਇਹਦਾ ਦਿੱਤਾ ਵਾ ਹੁਣ ਤਿੰਨ ਹਜ਼ਾਰ ਪਚਾਨਵੇਂ ਦਾ ਬੋਰਡ ਦਾ ਪੈਂਤੀ ਪਚਾਨਵੇਂ,
ਤੇ ਕਲਰ ਤੁਸੀਂ ਦੇਖ ਰਹੇ ਕਿੰਨਾ ਪ੍ਰਾਈਸ ਹੈ ਇਹਦਾ?
ਉਹੀ ਹੈ ਬਸ ਇਕੱਤੀ ਪਚਾਨਵੇਂ ਜੀ।
ਪੈਂਤੀ ਪਚਾਨਵੇਂ, ਪੰਜ ਸੌ ਡਿਫਰੈਂਸ ਥੋੜਾ, ਪੰਜ ਸੌ
ਇਹ ਪੂਰਾ ਹੈ।
ਸ਼ਗਨ ਪਾ ਰਿਹਾ ਹੈ।
ਹਾਂ, ਸਗਨ ਪਾਇਓ ਪੂਰਾ
ਪਾ ਲੈ ਪਾ ਲੈ।
ਇਹਦੇ 'ਚ।
ਤੀਹ ਪਚਾਨਵੇਂ।
ਹਾਂ, ਚਾਰ ਸੌ ਡਿਫਰੈਂਸ ਹੈ।
ਇਹ ਲੱਗੋ,
ਦੇਖੋ ਡਿਜ਼ਾਈਨ, ਸਲਵਾਰ ਦੇ ਪੌਂਚੇ ਦੇ ਵਰਕ, ਆਹ ਸ਼ਰਟ ਹੈ ਜੀ।
ਇਹ ਆਇਆ। ਇਹ ਨਹੀਂ, ਇਹ
ਟੈਗ ਲੱਗਿਆ ਦੇਖਣਾ ਫਿਰ ਕੱਲ੍ਹ ਨੂੰ ਲੈ ਜਾਓ।
ਦੇਖੋ ਸੂਟ
ਇਹ ਤਾਂ ਗੋਲਡਨ ਕਲਰ ਹੀ ਕਰਤਿਆ ਇਹ ਤਾਂ।
ਟੈਗ ਲੱਗਿਆ ਹੋਇਆ ਸੀ
ਇਹ
ਸਤਾਰਾਂ ਸੌ ਪਚਾਨਵੇਂ ਰੁਪਏ।
ਤੇ ਪੰਜ ਉਹ ਵੇਚਣਾ ਤਾਂ ਉਸੇ ਰੇਟ 'ਚ ਹੀ ਹੈ ਜੀ, ਇਹਨੇ ਵੀ ਕੱਲ੍ਹ ਨੂੰ ਬਦਲ ਦੇਣਾ।
ਇਹਦੇ ਚ ਕਲਰ ਨਾ ਕੋਈ ਹੋਰ ਦਿਖਾਓ ਵੀਰ, ਮੈਂ ਕਿਹਾ ਯੈਲੋ ਕਲਰ ਨਾ ਦਿਖਾਓ, ਯੈਲੋ ਕਲਰ ਤਾਂ ਲੈਣਾ ਹੀ। ਇਹ ਦੇਖੋ ਜੀ,
ਇਹ ਦੇਖੋ ਸੂਟ, ਇਹ ਅਸੀਂ ਆਪ ਤਿਆਰ ਕਰਾਇਆ
ਯੈਲੋ ਕਲਰ ਨਾ ਦਿਖਾ, ਉਹ ਤਾਂ ਲੈਣਾ ਹੀ ਨਹੀਂ ਫਿਰ ਇਹਨਾਂ ਤੇਰੇ ਸਾਰੇ ਕਲਰ ਇਹ ਪਾਉ ਕਰ ਦੇਣੇ।
ਉਹ ਦੇਖੋ ਜੋ ਤੁਹਾਨੂੰ ਲਾਈਨਿੰਗ
ਇਹ ਠੀਕ ਲੱਗਿਆ ਮੈਨੂੰ, ਇਹ ਠੀਕ ਹੈ, ਪਾਰਟੀ ਵੇਅਰ ਸੂਟ ਹੈ।
ਸਲਵਾਰ ਇਹ ਹੈ ਬੁਟੀਕ ਸੂਟ
ਸਹੀ ਦੋ ਮਿੰਟ
ਮਨਜੀਤ
ਸੂ ਇਹੋ ਜਿਹਾ ਕਲਰ ਮੈਂ ਲੈ ਤਾਂ
ਟੈਗ ਨਾ ਹੋਵੇ ਤੇ ਲਿਖਿਆ ਤਾਂ ਹੁੰਦਾ ਹੀ
ਕਦ ਲਿਆ ਮਨਤਾ ਦੀ?
ਆ ਲਓ, ਇਹ ਚੀਜ਼ ਦਾ ਉਹ ਹਜ਼ਾਰ
ਮੈਂ ਇਹੋ ਜਿਹੀ ਸਾਰੀ।
ਦਿਖਾ ਮੈਂ ਅੰਦਰ।
ਹੈਂ ਜੀ, ਇਹ ਕਿਹੜਾ ਕਲਰ ਆ ਗਿਆ ਜੀ? ਗ੍ਰੇ। ਇਹ ਥੋੜਾ ਕਲਰ ਤੁਹਾਨੂੰ ਹੋਰ ਦਿਖਾਊਗਾ ਜੀ ਫੋਨ।
ਹੈ ਕਲਰ,
ਇਹ ਗ੍ਰੇ ਚ ਹੈ,
ਕਲਰ ਹੈ, ਗ੍ਰੇ ਨਹੀਂ ਹੈ, ਕਲਰ ਬੜਾ ਸੋਹਣਾ।
ਮੋਹਿਤ ਮੈਮ ਪਾਰਟੀ ਆ ਗਈ।
ਕੱਪੜਾ ਮੈਨੂੰ ਉਹੀ ਲੱਗਦਾ
ਔਰਗੈਂਜ਼ਾ, ਪਿਓਰ ਔਰਗੈਂਜ਼ਾ।
ਸ਼ੰਕਰ ਇੱਧਰ ਕਰ।
ਔਰਗੈਂਜ਼ਾ ਪਿਓਰ। ਦੁਬਾਰਾ ਆ ਗਈ ਔਰਗੈਂਜ਼ਾ ਚ, ਪਹਿਲਾਂ ਤੇ ਚੱਲ ਰਿਹਾ ਇਹ ਤਾਂ ਪੈਂਤੀ ਸੌ ਪਚਾਨਵੇਂ ਪਰ ਆ ਗਿਆ, ਪੈਂਤੀ ਪਚਾਨਵੇਂ, ਛੱਤੀ ਪਰ ਪਹੁੰਚ ਗਿਆ।
ਕਿੰਨੇ ਉਹ ਕਹੋਏ
ਲਿਆ ਫਿਰ ਰਹਿ ਗਿਆ ਉਹੀ ਚਾਰ ਚੂਰ ਹਜ਼ਾਰ ਵਾਲਾ ਵੀ ਦਿਖਾ ਇਹਨਾਂ ਨੂੰ ਜਿਹੜਾ ਕੋਈ
ਕਿਹੜਾ? ਉਹਨੇ ਦੇਖ ਨਹੀਂ ਰਹੇ ਚਾਰ ਹਜ਼ਾਰ ਵਾਲਾ ਤਾਂ।
ਦੇਖ ਲੈ। ਉਹ ਜਿਹੜੇ ਡੰਮੀਆਂ ਤੇ ਲੱਗੇ ਵੇ ਉਹ ਕਿੰਨੇ ਕਿੰਨੇ ਵਾਲੇ ਆ?
ਨਾ ਨਾ, ਇਹਨਾਂ ਦਾ ਸੂਟ ਆਇਆ ਪੈਂਤੀ ਪਚਾਨਵੇਂ ਵਾਲਾ ਵਾਪਸ, ਇਹਨਾਂ ਦਾ ਤਿੰਨ ਹਜ਼ਾਰ ਪਚਾਨਵੇਂ, ਪੰਜ ਸੌ ਦਾ ਡਿਫਰੈਂਸ
ਉਹਦਾ ਸਾਰੇ ਅਲੱਗ ਅਲੱਗ ਰੇਟ ਆ। ਇਹ ਬਹੱਤਰ ਸੌ ਰੁਪਏ ਦਾ ਸੂਟ ਹੈ, ਇਹ ਪਚਵੰਜਾ ਸੌ, ਇਹ ਅੱਠ ਹਜ਼ਾਰ,
ਅੱਛਾ, ਬਹੱਤਰ,
ਆਇਆ। ਆਪਣੀ ਲਾਈਨਿੰਗ ਹੈਗੀ ਤਾਂ ਲਾਈਨਿੰਗ ਦੇ ਦਿਓ।
ਪਚਵੰਜਾ ਸੌ,
ਪਚਵੰਜਾ ਤੇ ਬਾਨਵੇਂ ਸੌ। ਬਾ ਬਾਈ ਥੱਲੇ ਨਾ ਆ, ਬਹੱਤਰ ਤੇ ਸਟਾਰਟ ਹੋਏ ਐ। ਹੈਂ ਭਾਜੀ, ਬਹੱਤਰ, ਬਹੱਤਰ ਤੇ ਬਾਅਦ ਹੀ ਬਾਨਵੇਂ ਸੌ,
ਬਾਨਵੇਂ ਸੌ, ਛਿਆਨਵੇਂ ਸੌ।
ਛਿਆਨਵੇਂ ਸੌ। ਇਹ ਤਿੰਨ ਸੂਟ ਲੱਗੇ ਜੀ, ਬਹੱਤਰ, ਬਾਨਵੇਂ, ਛਿਆਨਵੇਂ।
ਆ ਚੱਕਿਓ।
ਕਿਹੜਾ ਇਹ?
ਤਾਂ ਦੇ ਦੇ ਕੋਈ ਹੱਥ 'ਚ ਉਹਦਾ ਰੇਂਜ ਫਿਰ ਹੈ।
ਤੂੰ ਆਪਣੀ ਰੇਂਜ ਦੱਸ ਮਨਜੀਤ ਵੀ ਇੰਨੇ ਵਾਲਾ ਉਹ ਤੇ ਉੱਪਰ ਹੋ ਜੇ ਕਰਦਾ ਸੌ, ਦੋ ਸੌ, ਚਾਰ ਸੌ, ਰੇਂਜ ਦੱਸ ਨਾ। ਹਾਂ ਵੀ ਦੇਖ ਲੈ ਰੇਟ ਕਿੰਨਾ?
ਉਹ ਨਹੀਂ, ਉਹ ਕੋਈ
ਤਰਤਾਲੀ ਪਚਾਨਵੇਂ।
ਤਰਤਾਲੀ
ਚੱਕਰ ਨਹੀਂ ਪੈਸਾ
ਤਰਤਾਲੀ ਸੌ। ਉਸ ਦੋ ਹਜ਼ਾਰ ਤਾਂ ਕੱਟ ਜਾਣਾ।
ਉਹ ਕੋਈ ਚੱਕਰ ਨਹੀਂ।
ਹੁਣ ਇਲੈਕਸ਼ਨ ਹੈ ਦਿੱਲੀ ਦੇ,
ਇਹ ਤਾਂ ਦੁਕਾਨਦਾਰ ਤਾਂ ਮੋਸੀ ਤੈਨੂੰ ਕਹੂਗਾ ਭਾਈ ਬਰਾਬਰ ਹੋ ਗਿਆ।
ਹੈਂ ਕਟੂਗਾ ਦੋ ਹਜ਼ਾਰ।
ਤੇਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਹੈ। ਆ ਲਓ,
ਦਿੱਲੀ ਇਲੈਕਸ਼ਨ ਨਹੀਂ ਹੈ, ਕੇਜਰੀਵਾਲ ਦਾ ਛੋਕਰਾ ਘੁੰਮ ਰਿਹਾ, ਤਾਂ ਕਰਕੇ ਘਟੂਗੇ
ਜਿਹਨੂੰ ਹਵਾ ਹੀ ਕਹਿੰਦੇ ਨਹੀਂ। ਆਪਾਂ ਇੱਕੋ ਇੱਕ ਕੱਪੜਾ ਹੈ, ਸਾਰਾ ਇੱਕੋ ਹੀ ਹੈ। ਆ ਜਿਹੜੀ ਬੰਨੀ ਤੁਸੀਂ ਰੁਪਏ ਵਾਲੀ ਬੰਨੀ ਹੈ, ਫੁੱਲ ਵੈਲ ਪਤਲੀ ਹੁੰਦੀ ਹੈ।
ਆਹ ਚੀਜ਼ਾਂ ਸਰਦਾਰੀ ਆ।
ਇਹ ਸੈਂਟਰ ਵਾਲੀ ਜਿਹੜੀ ਰੁਪਿਆ ਵਾਲੀ ਹੋ ਗਈ, ਇਸ ਤੋਂ ਉੱਪਰ ਆ ਗਈ
ਉਹਦਾ ਫੇਰ ਰੇਂਜ ਉਹੀ ਰੇਂਜ।
ਮੀਟਰ ਉਹ ਉੱਪਰੋਂ ਮੀਟਰ ਚੱਕ ਕੇ ਦੇ।
ਇਹ ਕਲੀ ਹੁੰਦੀ।
ਮਨਜੀਤ। ਚਲੋ ਠੀਕ ਹੈ ਜੀ, ਫਿਰ ਤੁਹਾਨੂੰ ਸ਼ਾਪਿੰਗ ਵੀ ਦਿਖਾਤੀ ਤੇ ਜਿਹੜਾ ਕੋਈ ਖਰੀਦ ਕੇ ਲੈ ਜਾਉਂਗੇ ਅੱਗੇ ਬਲੌਗ 'ਚ ਮਿਲੂਗਾ ਵੀ ਕਿਆ ਕੁਛ ਖਰੀਦ ਕੇ ਲੈ ਕੇ ਗਏ ਆ, ਤੇ ਕੱਲ੍ਹ ਤੁਹਾਨੂੰ ਬਲੌਗ ਆ ਜਾਣਾ। ਤੇ ਚਲੋ ਠੀਕ ਹੈ ਜੀ, ਫਿਰ ਆਪਣਾ ਬਲੌਗ ਇੱਥੇ ਤੱਕ ਦਾ। ਜਿਹੜਾ ਹੁਣ ਖਰੀਦਿਆ ਨਾ ਜੇ ਮਨਜੀਤ ਦੇ ਸਮਝ ਨਹੀਂ ਆ ਰਿਹਾ, ਇਹ ਸੂਟ ਗੜਿਆ ਵਾ ਇਹ ਜਾਮਣੀ ਜਾਂ ਗੋਲਡਨ ਕਢਾਈ ਵਾਲਾ, ਦੇਖਦੇ ਹਾਂ।
ਸਭ ਤੋਂ ਪਿਆਰਾ ਸਲਵਾਰ ਦੇ ਪੌਂਚੇ ਤੇ ਹੀ
ਚਾਰ ਹਜ਼ਾਰ ਪਚਾਨਵੇਂ ਹੈ ਜੀ।
ਸੇਮ ਆਰਟੀਕਲ ਹੈ ਨਹੀਂ। ਆ ਲਓ ਜੈਪ
ਹਾਂ,
ਉਤਨਾ ਨਹੀਂ ਲਾ ਚੱਕੋ,
ਸਲਵਾਰ ਦੇ ਪੌਂਚੇ ਦੇ ਵਰਕ ਹੈ।
ਇਹ ਜੈਪੁਰੀ 'ਚ ਹੈ।
ਚਾਰ ਪੰਜ ਪੀਸ ਰਹਿ ਗਈਆਂ, ਚੱਕੋ ਜਿਹੜੀ
ਹਾਂ, ਹੈ ਸੂਟ
ਇਹ ਇਹ ਕਿਆ ਇਹ ਨਾਲ?
ਸਲਵਾਰ,
ਇਹ ਦੁਪੱਟਾ ਹੈ, ਇਹ ਦੁਪੱਟਾ, ਇਹ ਸਲਵਾਰ ਹੈ।
ਇਹ ਤਰਤਾਲੀ
ਪਰ ਇਹਦੀ ਸੰਭਾਲ ਬੜੀ ਔਖੀ ਆ।
ਇਹ ਇਹ ਕਿੰਨੇ ਦਾ? ਸੱਤ ਹਜ਼ਾਰ ਦਾ।
ਉਹ ਸੇਮ ਸੂਟ ਆ ਵਾ ਇੱਕ
ਇਹ ਇਹ ਇਹਦੀ ਇਹਦਾ ਪ੍ਰਾਈਸ ਕਿਆ ਹੈ?
ਸੇਮ ਆ, ਗਲਤ ਲਗਾਇਆ ਟੈਗ। ਸੇਮ ਸੂਟ ਹੈ ਬਿਆਲੀ ਪਚਾਨਵੇਂ,
ਅੱਛਾ ਜੀ, ਇਹ ਤਾਂ ਸੱਤ ਹਜ਼ਾਰ ਦਾ ਕਹਿ ਰਹੇ ਤੇ ਤੁਸੀਂ, ਪਤਾ ਕਿੰਨਾ? ਹਾਂ ਮਨਜੀਤ ਕਿੰਨਾ ਕਹਿ ਰਹੇ? ਉਹ ਠੀਕ ਹੈ, ਅੜਤਾਲੀ ਸੌ,
ਤਰਤਾਲੀ ਲਿਖਿਆ।
ਬਿਆਲੀ ਪਚਾਨਵੇਂ ਬਸ।
ਤਰਤਾਲੀ ਸੌ, ਬਿਆਲੀ ਪਚਾਨਵੇਂ। ਤੇ ਫਿਰ ਹੁਣ ਚੱਕਰ ਕਿਆ ਰਹਿ ਗਿਆ? ਇਹ ਕਿੰਨੇ ਦਾ ਇਹ? ਇਹ ਇਹ ਤਾਂ ਤੂੰ ਪਾਣ ਨਹੀਂ ਲੱਗੀ। ਚਲੋ ਠੀਕ ਹੈ ਜੀ, ਆਪਣਾ ਬਲੌਗ ਹੁਣ ਅੱਜ ਇੱਥੇ ਤੱਕ ਹੀ ਸੀ। ਬਾਈਆਂ ਨੂੰ ਕਰ ਲਾਉਂਦੋ ਤੁਸੀਂ ਸਮਾਨ ਇਕੱਠਾ, ਕਿਉਂਕਿ ਸੂਟ ਬਹੁਤ ਖੋਲ੍ਹੇ ਵੇ ਪਏ ਆ, ਤੁਸੀਂ ਵੇਖ ਹੀ ਰਹੇ ਆ। ਤਰ੍ਹਾਂ ਤਰ੍ਹਾਂ ਦੇ, ਕਈ ਤਰ੍ਹਾਂ ਦੇ ਅਲੱਗ-ਅਲੱਗ ਭਿੰਨ ਭਿੰਨ ਤਰ੍ਹਾਂ ਦੇ ਕਲਰ ਪਏ ਆ ਜੀ। ਚਲੋ ਠੀਕ ਹੈ ਜੀ, ਹੁਣ ਅਸੀਂ ਵੀ ਘਰੇ ਜਾਣਾ, ਅੱਠ ਵੱਜ ਚੁੱਕੇ ਆ।
ਆ ਰੱਖਾ ਹੈ।
ਬਣਾ ਇਹਨਾਂ ਨੂੰ ਇੱਕ ਵੀ ਦੇ ਦਿਓ।
ਹਾਂ, ਉਹ ਦੇਖ, ਇਹ ਇਹ ਵੀਰ ਹੈ ਨਾ ਆਪਣਾ ਮੁੰਡਾ ਹੈ ਆਪਣੇ ਭਾਜੀ ਦਾ ਤੇ ਮੁੰਡਾ ਇਹ ਤਾਂ ਜਿਹਦੇ ਕਰਕੇ ਇਹ ਸਪੋਰਟ ਕਰ ਰਿਹਾ, ਕਹਿੰਦਾ ਇਹਨਾਂ ਨੂੰ ਨਾ ਨਹੀਂ ਕਰਨੀ ਹੈ। ਇਹ ਨਿਮਰਤਾ ਨਾਲ ਵਿਚਰਨੇ ਵਾਲੇ ਆ ਅਸੀਂ, ਸਾਨੂੰ ਸਾਡੀ ਆਪਣੀ ਦੁਕਾਨ ਕਹਿੰਦੇ ਆ, ਕਹਿੰਦੇ ਤੁਹਾਡੀ ਆਪਣੀ ਹੈ। ਕਿਉਂ ਮੇਰਾ ਪੰਮੀ ਵੀਰ ਗਿੱਲ, ਅਸੀਂ ਚਾਹੇ ਪਹਿਲਾਂ ਕੱਪੜਾ ਨਹੀਂ ਲੈਂਦੇ, ਦਸ ਸਾਲ ਤੇ ਉਹ ਮਿਲਦੇ ਤੇ ਕੰਮ ਮੁੱਲਾਂ ਪਰੇ ਸਿੱਖੇ ਜੀ, ਅੱਧ ਚਾਕ ਹੈ ਤਾਂ ਕਰਕੇ ਜੀ। ਜੇ ਕੋਈ ਆਪਣਾ ਵੀਰ ਭੈਣ ਭਰਾ ਆਂਦਾ ਹੈ, ਕਹਿੰਦਾ ਵਿਆਹ ਦੇ ਕੱਪੜੇ ਲੈਣੇ, ਤਾਂ ਸਾਨੂੰ ਗੈਲ ਲੈ ਲਿਓ, ਅਸੀਂ ਤੁਹਾਡਾ ਬਹੁਤ ਫਾਇਦਾ ਕਰ ਸਕਦੇ ਹਾਂ।
ਇਹਨਾਂ ਨੇ ਪਤਾ ਕੀ ਕਰਿਆ?
ਅਸੀਂ ਨਾਲ ਆ ਜਾਂਗੇ ਜੀ, ਕੋਈ ਚੱਕਰ ਨਹੀਂ, ਕਹਿ ਦੂੰਗੇ ਭਾਜੀ ਨੂੰ।
ਕਾਨੂੰਨ ਇਹਨਾਂ ਨੇ ਜ਼ਿਮੀਂਦਾਰਾਂ ਦੇ ਪਏ ਵਾ ਲੈਂਡ ਪੂਲਿੰਗ ਪਈ ਦੀ ਉਹਨਾਂ ਦੀ ਗਿਣਤੀ
ਬਰੀ ਦਾ ਸਮਾਨ ਵੀ ਸਾਰਾ ਕੁਛ ਇਹ ਪੂਰਾ ਕਰਦੇ ਹਾਂ।
ਆ ਸੈਂਤੀ ਪਚਾਨਵੇਂ।
ਕਰਾ ਦਈਏ। ਲੈਂਡ ਪੂਲਿੰਗ ਕੱਢੀ ਹੈ ਤੂੰ ਪੰਜ ਸਾਲ ਬਾਅਦ ਕਿੱਥੇ ਮੇਰਾ ਪਲਾਟ ਹੈ?
ਆਹ ਲੈ ਲੈ ਫਿਰ, ਦੇਖ ਲੈ, ਆਹ ਦੇਖ ਲੈ ਫਿਰ।
ਇਹ ਸੂਟ ਵੀ ਹੈ, ਰਾਮ ਟੈਕਸ ਦਾ
ਹਾਂ
ਜ਼ਿਮੀਂਦਾਰ ਨੂੰ ਕੀ ਪਤਾ
ਸੂਟ ਹੈ।
ਹਾਂ, ਰਾਮ ਟੈਕਸ, ਰਾਮ ਟੈਕਸ ਦਾ ਕੱਪੜਾ ਜੀ ਇਹ।
ਜੰਤ ਹੋਣੀ ਵਿੱਚ ਲਿਖ ਰਿਹਾ, ਟਾਈਪ ਕਰ ਰਿਹਾ। ਉਹ ਕਿਆ ਬੋਲਦੇ ਆ ਇਹਨੂੰ, ਕਿਹੜੀ ਡੀਡ ਬੋਲਦੇ ਆ ਇਹ ਜਿਹਨੂੰ
ਉਹ ਇਹਦੇ ਨਾਲ ਦਾ ਹੀ ਕਲਰ ਹੈ ਜਿਹੜਾ।
ਮਨਜੀਤ ਨਹੀਂ ਅੱਜ ਹਟਦੀ।
ਇਹਦਾ ਬੁਟੀਕ ਸੂਟ ਹੈ।
ਹਾਂ, ਚਲੋ ਕੋਈ ਨਹੀਂ।
ਕਾਗਜ਼ ਨਹੀਂ ਲੱਗਣਾ ਫਿਰ।
ਇਹ ਤਾਂ ਲਵਾਣੇ ਅੱਜ।
ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਦਾ ਜੀ। ਹੁਣ ਕੱਲ੍ਹ ਨੂੰ ਬਲੌਗ 'ਚ ਤੁਹਾਨੂੰ ਪਤਾ ਲੱਗੂਗਾ ਕਿਹੜਾ ਸੂਟ ਲਿਆ ਜਾਂ ਨਹੀਂ ਲਿਆ, ਤੇ ਬਣੇ ਰਹੋ ਬਲੌਗ ਦੇ ਨਾਲ।